ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ।
ਅੱਜ ਤੁਹਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਦੀ ਜਿਹੜੀ ਇੱਕ ਆਪਾਂ ਖਬਰ ਦੇਣ ਜਾ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਰਾਜੂ ਰੰਗੀਲਾ ਜੀ ਵੱਲੋਂ ਮਸੀਹ ਸੰਮੇਲਨ ਹੁੰਦਾ ਵਾ, ਜਿੱਦਾਂ ਕਿ ਪਹਿਲਾਂ ਆਪਾਂ ਸਮਾਂ ਠਹਿਰਾਇਆ ਸੀ ਦਾਣਾ ਮੰਡੀ ਦੇ ਵਿੱਚ, ਪਰ ਕੁਝ ਮੌਸਮ ਦੀ ਖਰਾਬੀ ਦੇ ਜਿਹੜੇ ਸੀ ਉਹ ਸਾਨੂੰ ਮੈਸੇਜ ਮਿਲੇ ਸੀ ਤੇ ਆਪਾਂ ਮੌਸਮ ਦੀ ਖਰਾਬੀ ਦੇ ਕਾਰਨ ਜਿਹੜਾ ਵਾ ਉਹਦਾ ਅਹ, ਅਹ, ਜਿਹੜਾ ਪਤਾ ਉਹ ਚੇਂਜ ਕੀਤਾ ਵਾ। ਹੁਣ ਜਿਹੜਾ ਮਸੀਹ ਸੰਮੇਲਨ ਆ ਪਾਸਟਰ ਰਾਜੂ ਰੰਗੀਲਾ ਮਿਨਿਸਟਰੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਵਾ, ਉਹਦਾ ਜਿਹੜਾ ਸਥਾਨ ਵਾ ਅਹ, ਖੁੰਡਾ ਰੋਡ ਕਿੰਗ ਪੈਲਸ ਦੇ ਵਿੱਚ, ਸ਼ਹਿਰ ਧਾਰੀਵਾਲ ਦੇ ਵਿੱਚ ਜਿਹੜਾ ਇਹ ਮਸੀਹ ਸੰਮੇਲਨ ਬੜੀ ਅਹ, ਧੂਮਧਾਮ ਦੇ ਨਾਲ ਜਿਹੜਾ ਵਾ ਮਨਾਇਆ ਜਾ ਰਿਹਾ ਵਾ ਹਰ ਸਾਲ ਦੀ ਤਰ੍ਹਾਂ, ਜਿਸ ਤਰ੍ਹਾਂ ਪਾਸਟਰ ਜੀ ਹਰ ਸਾਲ ਇਹ ਮਸੀਹ ਸੰਮੇਲਨ ਕਰਵਾਉਂਦੇ ਨੇ। ਇਹਦੀ ਜਿਹੜੀ ਤਰੀਕ ਵਾ, ਮਿਤੀ ਆ ਬਾਈ, ਤੇਈ ਤੇ ਚੌਵੀ, ਇਹੀ ਨੌਵੀਂ ਮਹੀਨੇ ਦੀ ਅਹ, ਜਿਹੜੀ ਆ ਸਤੰਬਰ ਦੀ ਅਹ, ਬਾਈ, ਤੇਈ ਤੇ ਚੌਵੀ, ਤਿੰਨ ਦਿਨ ਜਿਹੜਾ ਵਾ ਇਹ ਮਸੀਹ ਸੰਮੇਲਨ ਜਿਹੜਾ ਵਾ ਚੱਲੇਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਇਸ ਮਸੀਹ ਸੰਮੇਲਨ ਦੇ ਵਿੱਚ ਜਿੱਦਾਂ ਕਿ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਪਹੁੰਚਦੇ ਹੋ, ਤੇ ਇਸ ਵਾਰ ਵੀ ਜਿਹੜਾ ਵਾ ਆਪਣੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਸ ਮਸੀਹ ਸੰਮੇਲਨ ਦੇ ਵਿੱਚ ਆਓ ਤੇ ਖੁਦਾ ਪ੍ਰਭੂ ਯਿਸੂ ਮਸੀਹ ਜੀ ਤੋਂ ਹਰ ਸਾਲ ਦੀ ਤਰ੍ਹਾਂ ਜਿਹੜੀਆਂ ਵਾ ਇਸ ਵਾਰ ਵੀ ਜਿਹੜੀਆਂ ਬਰਕਤਾਂ ਹਾਸਲ ਕਰੋ। ਮੇਰੇ ਨਾਲ ਇਸ ਮਸੀਹ ਸੰਮੇਲਨ ਦੇ ਆਰਗੇਨਾਈਜ਼ਰ ਪਾਸਟਰ ਰਾਜੂ ਰੰਗੀਲਾ ਜੀ ਹੁਣ ਜਿਹੜਾ ਵਾ ਇਹ ਤੁਹਾਡੇ ਨਾਲ ਦੱਸਣਗੇ ਆਪਣਾ ਸਥਾਨ ਦੁਬਾਰਾ, ਜਿਹੜੀ ਮਿਤੀ ਆ, ਸਮਾਂ ਦੱਸਣਗੇ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਤੁਹਾਨੂੰ ਸਾਬਾ ਭੱਟੀ ਜੀ ਨੇ ਦੱਸਿਆ ਹੈ ਕਿ ਜਿੱਦਾਂ ਅਸੀਂ ਪਹਿਲਾਂ ਦਾਣਾ ਮੰਡੀ ਧਾਰੀਵਾਲ ਦੇ ਵਿੱਚ ਇਹ ਮਸੀਹ ਸੰਮੇਲਨ ਰੱਖਿਆ ਸੀਗਾ ਔਰ ਹੁਣ ਕੁਝ ਮੌਸਮ ਦੀਆਂ ਖਰਾਬੀਆਂ ਦੇ ਕਾਰਨ ਜੋ ਖਬਰਾਂ ਸਾਨੂੰ ਮਿਲੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਥਾਨ ਦਾਣਾ ਮੰਡੀ ਧਾਰੀਵਾਲ ਤੋਂ ਚੇਂਜ ਕਰਕੇ ਜੋ ਖੁੰਡਾ ਰੋਡ ਨੇੜੇ ਬਾਈਪਾਸ ਦੇ ਕਿੰਗ ਪੈਲਸ ਧਾਰੀਵਾਲ ਦੇ ਵਿੱਚ ਆ, ਉੱਥੇ ਇਹ ਮਸੀਹ ਸੰਮੇਲਨ ਹੁਣ ਰੱਖਿਆ ਗਿਆ ਆ। ਸਮਾਂ ਬਿਲਕੁਲ ਉਸੇ ਤਰ੍ਹਾਂ ਹੀ ਜਿੱਦਾਂ ਪੋਸਟਰ ਦੇ ਉੱਤੇ ਜਾਣਕਾਰੀ ਆ, ਬਾਕੀ ਸਾਰੇ ਪ੍ਰੋਗਰਾਮ ਬਿਲਕੁਲ ਉਸੇ ਤਰ੍ਹਾਂ ਨੇ। ਸੋ ਆਪ ਸਭ ਭੈਣ ਭਰਾਵਾਂ ਨੂੰ ਅਹ, ਅਸੀਂ ਇਹ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਅਹ, ਇਸ ਸਾਲ ਵੀ ਇਸ ਪ੍ਰੋਗਰਾਮ ਦੇ ਵਿੱਚ ਜੋ ਇਸੇ ਸੋਮਵਾਰ ਅਹ, ਬੰਦਗੀ ਸਟਾਰਟ ਆ, ਸੋ ਪਹੁੰਚਣ ਦੀ ਕਿਰਪਾਲਤਾ ਕਰੋ। ਪਰਮੇਸ਼ਵਰ ਦੇ ਅਭਿਸ਼ਿਕਤ ਦਾਸ ਜਿਹੜੇ ਆ ਉਹ ਸਾਡੇ ਕੋਲ ਪਹੁੰਚ ਰਹੇ ਆ ਔਰ ਵਰਸ਼ਿਪਰ ਪ੍ਰਭੂ ਦੀ ਆਰਾਧਨਾ ਵਾਸਤੇ ਪਹੁੰਚ ਰਹੇ ਆ। ਅਸੀਂ ਵਿਸ਼ਵਾਸ ਕਰਦੇ ਆ ਤੁਸੀਂ ਬਹੁਤ ਵੱਡੀ ਬਰਕਤ ਪਾਓਗੇ, ਬਹੁਤ ਵੱਡੀ ਆਸ਼ੀਸ਼ ਪਾਓਗੇ, ਆਪਣੀਆਂ ਬਿਮਾਰੀਆਂ ਤੋਂ ਵੀ ਸ਼ਿਫਾ ਪਾਓਗੇ। ਪਰਮੇਸ਼ਵਰ ਤੁਹਾਨੂੰ ਚੰਗਿਆਈਆਂ ਦੇਗਾ ਔਰ ਵਚਨ ਦੇ ਦੁਆਰਾ ਤੁਹਾਡੀ ਆਤਮਿਕ ਜ਼ਿੰਦਗੀ ਦੇ ਵਿੱਚ ਤਰੱਕੀ ਆਏਗੀ। ਪਰਮੇਸ਼ਵਰ ਆਪ ਸਭ ਨੂੰ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਦੀ।
ਜੈ।